ਭਾਰਤ ਵਿੱਚ ਭਾਰਤੀ ਵਿਗਿਆਨੀਆਂ ਵੱਲੋਂ ਕਰਵਾਏ ਅਧਿਐਨ ਰੈਸ਼ਨਸ ਟ੍ਰਾਇਲ ਤੋਂ ਪਤਾ ਲੱਗਾ ਕਿ ਵਾਧੂ ਪੋਸ਼ਣ, ਨਿਊਟ੍ਰੀਸ਼ਨਲ ਸਪਲੀਮੈਂਟੇਸ਼ਨ, ਟੀਬੀ ਦੇ ਇਲਾਜ ਵਿੱਚ ਮੌਤ ਦੀ ਦਰ ਨੂੰ ਘਟਾਉਣ ਵਿੱਚ ਸਹਾਇਕ ਹੈ। WHO ਨੇ ਕਿਹਾ ਕਿ ਕੋਵਿਡ ਉੱਨੀ ਦੇ ਬਾਅਦ ਟੀਬੀ ਨਾਲ ਸੰਬੰਧਿਤ ਮੌਤਾਂ ਵਿੱਚ ਵਾਧਾ ਹੋਇਆ ਹੈ, ਜੋ ਗਰੀਬ ਤੇ ਕਮਜ਼ੋਰ ਵਰਗਾਂ ਉੱਤੇ ਸਭ ਤੋਂ ਵੱਧ ਅਸਰ ਦਿਖਾਉਂਦਾ ਹੈ। WHO ਨੇ ਦੱਖਣ ਪੂਰਬ ਏਸ਼ੀਆ ਖੇਤਰ ਲਈ ਰਿਪੋਰਟ ਜਾਰੀ ਕਰਦਿਆਂ ਭਾਰਤ ਦੀ ਰਿਸਰਚ ਨੂੰ ਸਰਾਹਨਾਯੋਗ ਦੱਸਿਆ ਹੈ। ਇਸ ਸੰਬੰਧੀ ਸਰਕਾਰੀ ਟੀਬੀ ਹਸਪਤਾਲ ਦੇ assistant professor M D doctor Sandeep Mahajan ਨੇ Fastway ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਸ਼ੀਲ ਸ਼ਰਮਾ, ਤੁਸੀਂ ਦੇਖ ਰਹੇ ਜੇ ਫਾਸਟ ਨਿਊਜ਼ ਚੈਨਲ। ਅੱਜ ਸਾਡਾ ਵਿਸ਼ਾ ਹੈ ਟੀਬੀ ਦੇ ਜਿਹੜੇ ਲੱਛਣ ਨੇ ਉਹ ਕੀ ਨੇ। ਬਦਲਦੇ ਸਮੇਂ ਨਾਲ ਇੰਨਾ ਬਦਲਾਵ ਹੈ ਕਿ ਖਾਣ ਪੀਣ ਸਾਡਾ ਐਡਾ ਮਾੜਾ ਹੋ ਚੁੱਕਾ ਹੈ, ਜਿਹਦੇ ਕਰਕੇ ਨਜ਼ਲਾ, ਜ਼ੁਕਾਮ ਜਾਂ ਥੋੜ੍ਹਾ ਬੁਖਾਰ ਸ਼ੁਰੂ ਹੋ ਜਾਂਦਾ, ਛਾਤੀ ਦੇ ਰੋਗ ਸ਼ੁਰੂ ਹੋ ਜਾਂਦੇ ਨੇ। ਉਹਦੇ ਲਈ ਇਹੀ ਵਿਸ਼ੇਸ਼ੱਗ ਜਿਹੜੇ ਹੈਗੇ ਨੇ ਸਾਡੇ ਡਾਕਟਰ ਸੰਦੀਪ ਜੀ, ਜੋ ਕਿ ਟੀਬੀ ਹਸਪੀਟਲ ਤੋਂ ਨੇ, ਅਤੇ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ ਕੀ ਹੈ ਲੋਕਾਂ ਨੂੰ ਇਹਦੇ ਬਚਾਅ ਦੇ ਲਈ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡੀ ਸਾਡੀ ਫਾਸਟਵੇ ਟੀਮ ਦੇ ਵਿੱਚ।
ਹਾਂਜੀ, ਨਮਸਕਾਰ ਜੀ। ਟੀਬੀ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਮਰੀਜ਼ਾਂ ਨੂੰ ਦੀ ਜਾਨ ਵੀ ਲੈ ਸਕਦੀ ਹੈ। ਟੀਬੀ ਦਾ ਕੀਟਾਣੂ ਇੱਕ ਢੀਠ ਕੀਟਾਣੂ ਕਿਹਾ ਜਾਂਦਾ ਹੈ, ਜਿਸ ਦਾ ਇਲਾਜ ਘੱਟ ਤੋਂ ਘੱਟ ਛੇ ਤੋਂ ਨੌ ਮਹੀਨੇ ਆਪਾਂ ਕਰਨਾ ਪੈਂਦਾ ਹੈ। ਟੀਬੀ ਦੀ ਬਿਮਾਰੀ ਦੇ ਸਿੰਪਟਮ ਜਿਹੜੇ ਹੈ ਕਿ ਉਹ ਮਰੀਜ਼ ਖਾਂਸੀ, ਬੁਖਾਰ, ਸਾਹ, ਇਹਨਾਂ ਲੱਛਣਾਂ ਦੇ ਨਾਲ ਸਾਡੇ ਕੋਲ ਆਉਂਦਾ ਹੈ। ਟੀਬੀ ਦਾ ਇਲਾਜ ਹਰ ਹਸਪਤਾਲ ਵਿੱਚ, ਸਰਕਾਰੀ ਹਸਪਤਾਲ ਵਿੱਚ ਫਰੀ ਦਵਾਈਆਂ ਉਪਲਬਧ ਕਰਾਈਆਂ ਜਾਂਦੀਆਂ ਹਨ ਅਤੇ ਮਰੀਜ਼ਾਂ ਨੂੰ ਦਵਾਈਆਂ ਦੇ ਨਾਲ ਨਾਲ ਫਰੀ ਖੁਰਾਕ ਵੀ ਦਿੱਤੀ ਜਾਂਦੀ ਹੈ, ਕਿਉਂਕਿ ਟੀਬੀ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਸਰੀਰਕ ਰੂਪ 'ਤੇ ਕਮਜ਼ੋਰ ਲੋਕਾਂ ਨੂੰ ਜ਼ਿਆਦਾ ਅਸਰ ਕਰਦੀ ਹੈ। ਟੀਬੀ ਦੀ ਬਿਮਾਰੀ ਨੂੰ ਰੋਕਥਾਮ ਲਈ ਇਹਦਾ ਇਲਾਜ ਰੈਗੂਲਰ ਟਰੀਟਮੈਂਟ ਅਤੇ ਫੁੱਲ ਟਰੀਟਮੈਂਟ ਬਹੁਤ ਜ਼ਰੂਰੀ ਹੈ। ਜੇ ਅਸੀਂ ਇਲਾਜ ਵਿੱਚ ਹੀ ਛੱਡ ਦਿੰਦੇ ਹਾਂ ਜਾਂ ਪੂਰੀ ਤਰ੍ਹਾਂ ਨਹੀਂ ਲੈਂਦੇ ਜਾਂ ਡੇਲੀ ਬੇਸਿਸ 'ਤੇ ਟਰੀਟਮੈਂਟ ਨਹੀਂ ਲੈਂਦੇ, ਤੋ ਮਰੀਜ਼ ਜਿਹੜਾ ਹੈ ਐਮ ਡੀ ਆਰ ਰੂਪ ਬਿਮਾਰੀ ਦਾ ਰੂਪ ਲੈ ਸਕਦਾ ਹੈ ਔਰ ਜਿਸ ਦਾ ਇਲਾਜ ਹੋਰ ਵੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਇਸ ਬਿਮਾਰੀ ਵਿੱਚ ਆਮ ਦਵਾਈਆਂ ਅਸਰ ਨਹੀਂ ਕਰਦੀਆਂ।
ਅਤੇ ਜੇ ਖਾਣ ਪੀਣ ਦੀ ਗੱਲ ਕਰ ਲਈਏ, ਅੱਜ ਫਾਸਟ ਫੂਡ ਬੜੇ ਚੱਲਦੇ ਨੇ, ਉਹ ਵੀ ਕੋਈ ਲੱਛਣ ਇਹਦੇ 'ਚ ਹੈਗੇ ਨੇ ਸਰ, ਉਹ ਦੱਸੋ ਸਾਡੇ ਦਰਸ਼ਕਾਂ ਨੂੰ।
ਟੀਬੀ ਦਾ ਕੀਟਾਣੂ ਉਹਨਾਂ ਮਰੀਜ਼ਾਂ ਨੂੰ ਹੀ, ਉਹਨਾਂ ਲੋਕਾਂ ਨੂੰ ਹੀ ਜ਼ਿਆਦਾ ਅਟੈਕ ਕਰਦਾ ਹੈ ਜਿਹੜੇ ਆਪਣਾ ਖੁਰਾਕ, ਚੰਗੀ ਖੁਰਾਕ ਨਹੀਂ ਲੈਂਦੇ। ਜਿਨ੍ਹਾਂ ਦੀ ਅੰਦਰੂਨੀ ਤਾਕਤ ਘੱਟ ਜਾਂਦੀ ਹੈ, ਟੀਬੀ ਉੱਥੇ ਹੀ ਅਟੈਕ ਕਰਦਾ ਹੈ। ਟੀਬੀ ਦਾ ਕੀਟਾਣੂ ਉੱਥੇ ਹੀ ਅਟੈਕ ਕਰਦਾ ਹੈ। ਇਸ ਲਈ ਸਾ ਅਸੀਂ ਹਰ ਮਰੀਜ਼ ਨੂੰ ਐਡਵਾਈਸ ਕਰਦੇ ਹਾਂ ਕਿ ਉਹ ਚੰਗੀ ਪੌਸ਼ਟਿਕ ਅਤੇ ਪ੍ਰੋਟੀਨ ਰਿਚ ਡਾਈਟ ਲਵੇ, ਤਾਂ ਕਿ ਉਹਦੀ ਅੰਦਰੂਨੀ ਤਾਕਤ ਬਣੇ ਔਰ ਉਹ ਟੀਬੀ ਦੀ ਬਿਮਾਰੀ ਨਾਲ ਲੜਨ ਦੇ ਵਿੱਚ ਸਫਲ ਹੋ ਸਕੇ।
ਕਿਹੜੇ ਕਿਹੜੇ ਜਿਹੜੇ ਹੈਗੇ ਆ ਫੂਡ ਜਿਹੜੇ ਖਾਣੇ ਚਾਹੀਦੇ ਨੇ ਲੋਕਾਂ ਨੂੰ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ?
ਸਾਨੂੰ ਜ਼ਿਆਦਾਤਰ ਜਿਹੜੀ ਅਸੀਂ ਖੁਰਾਕ ਐਡਵਾਈਸ ਕਰਦੇ ਹਾਂ, ਉਹ ਦੁੱਧ, ਦਹੀਂ, ਪ੍ਰੋਟੀਨ ਰਿਚ, ਜਿਸ ਤਰ੍ਹਾਂ ਆਂਡਾ ਹੋ ਗਿਆ, ਚਿਕਨ ਹੋ ਗਿਆ, ਦਾਲਾਂ ਹੋ ਗਈਆਂ, ਚਨੇ ਹੋ ਗਏ, ਫਰੂਟ ਹੋ ਗਏ, ਸਬਜ਼ੀਆਂ ਹੋ ਗਈਆਂ, ਇਹੋ ਜਿਹਾ ਪੌਸ਼ਟਿਕ ਆਹਾਰ ਜਿਹੜਾ ਹੁੰਦਾ ਉਹ ਹੀ ਐਡਵਾਈਸ ਕਰਦੇ ਹਾਂ।
ਤੇ ਜਦੋਂ ਟੀਬੀ ਸ਼ੁਰੂ ਦੇ ਲੱਛਣ ਕੀ ਨੇ ਤੇ ਇਲਾਜ ਕਿੰਨੀ ਦੇਰ ਦਾ ਸਰ ਹੋਊਗਾ?
ਜ਼ਿਆਦਾਤਰ ਮਰੀਜ਼ ਸਾਡੇ ਕੋਲ ਆਉਂਦਾ ਹੈ, ਜਿਵੇਂ ਉਹਨੂੰ ਪੰਦਰਾਂ ਦਿਨ ਤੋਂ ਜ਼ਿਆਦਾ ਜਾਂ ਵੀਹ ਦਿਨ ਤੋਂ ਜ਼ਿਆਦਾ ਖਾਂਸੀ, ਬੁਖਾਰ ਨਹੀਂ ਉਤਰਨਾ, ਸਾਹ ਚੜ੍ਹਨਾ, ਭੁੱਖ ਘੱਟ ਲੱਗਣੀ, ਵਜ਼ਨ ਘਟਣਾ, ਇਹ ਜ਼ਿਆਦਾਤਰ ਪੰਜ ਛੇ ਜਿਹੜੇ ਲੱਛਣ ਹੈ, ਇਹਦੇ ਨਾਲ ਹੀ ਮਰੀਜ਼ ਆਉਂਦਾ ਹੈ ਸਾਡੇ ਕੋਲ। ਔਰ ਅਸੀਂ ਇਹਦਾ ਜਿਹੜਾ ਰੂਟੀਨ ਟੈਸਟ ਕਰਦੇ ਹਾਂ, ਜਿਵੇਂ ਕਿ ਮਰੀਜ਼ ਦਾ ਐਕਸਰੇ ਛਾਤੀ ਦਾ ਕਰਵਾਉਣਾ, ਉਹਦਾ ਬਲਗਮ ਦੀ ਜਾਂਚ ਕਰਾਉਣੀ, ਜਿਹੜੀ ਕਿ ਹਰ ਹਸਪਤਾਲ ਦੇ ਵਿੱਚ ਫਰੀ ਹੁੰਦੀ ਹੈ, ਉਹ ਕੀਤੀ ਜਾਂਦੀ ਹੈ। ਅਤੇ ਜਿਹੜੇ ਮਰੀਜ਼ ਟੀ ਬੀ ਦਾ ਰੋਗ ਨਾਲ ਗ੍ਰਸਤ ਪਾਏ ਜਾਂਦੇ ਹਨ, ਉਹਨਾਂ ਦਾ ਇਲਾਜ ਫਰੀ ਆਫ ਕੋਸਟ ਕੀਤਾ ਜਾਂਦਾ ਹੈ। ਉਹ ਦਵਾਈ ਹਰ ਸਰਕਾਰੀ ਹਸਪਤਾਲ ਵਿੱਚ ਉਪਲਬਧ ਹੈ ਅਤੇ ਘੱਟੋ ਘੱਟ ਮਰੀਜ਼ ਨੂੰ ਛੇ ਮਹੀਨੇ ਦਾ ਇਲਾਜ ਕਰਨਾ ਜ਼ਰੂਰੀ ਹੈ।
ਸਰ, ਜਾਂਦੇ ਜਾਂਦੇ ਗੱਲ ਕਰ ਲਈਏ ਸਾਡੇ Fastway ਦੇਖ ਰਹੇ ਦਰਸ਼ਕਾਂ ਨੂੰ, ਜੇ ਕੋਈ ਸੁਨੇਹਾ ਬਿਮਾਰੀ ਤੋਂ ਮੁਕਤ ਰਹਿਣ ਲਈ ਇੱਕ ਉਹ ਦੱਸ ਦਿਓ, ਤੇ ਦੂਸਰਾ ਫਾਸਟ ਫੂਡ ਨੂੰ ਲੈ ਕੇ ਅੱਜ ਲੋਕਾਂ ਦਾ ਰੁਝਾਨ ਜ਼ਿਆਦਾ ਉੱਧਰ ਵਧਿਆ ਪਿਆ, ਉਹ ਥੋੜ੍ਹਾ ਲੋਕਾਂ ਨੂੰ ਅਵੇਅਰ ਕਰਨ ਲਈ ਕੋਈ ਗੱਲ ਕਰ।
ਫਾਸਟ ਫੂਡ ਜਿਹੜਾ ਹੈ, ਉਹ ਸਿਰਫ ਇਹ ਨਹੀਂ ਹੁੰਦਾ ਕਿ ਟੀ ਬੀ ਦੇ ਟੀ ਬੀ ਦਾ ਕਾਰਨ ਬਣਦਾ ਹੈ, ਲੇਕਿਨ ਉਹ ਹੋਰ ਵੀ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ। ਅੱਜ ਕੱਲ੍ਹ ਜਿਹੜਾ ਸਾਡਾ ਯੂਥ ਹੈ, ਉਹ ਸਾਰਾ ਫਾਸਟ ਫਾਸਟ ਫੂਡ 'ਤੇ ਹੀ ਜ਼ਿਆਦਾ ਡਿਪੈਂਡੈਂਟ ਹੋ ਗਿਆ ਹੈ, ਜਦ ਕਿ ਸਾਨੂੰ ਚੰਗੀ ਡਾਈਟ ਲੈਣੀ ਚਾਹੀਦੀ ਹੈ, ਪ੍ਰੋਟੀਨ ਰਿਚ ਡਾਈਟ ਲੈਣੀ ਚਾਹੀਦੀ ਹੈ, ਵਿਟਾਮਿਨਸ ਰਿਚ ਡਾਈਟ ਲੈਣੀ ਚਾਹੀਦੀ ਹੈ। ਇਹੋ ਜਿਹੀ ਡਾਈਟ ਸਾਨੂੰ ਰੋਗਾਂ ਤੋਂ ਬਚਾਉਣ ਲਈ ਹੈਲਪ ਕਰਦੀ ਹੈ।
ਸੋ ਦੋਸਤੋ, ਇਹ ਸੀ ਟੀਬੀ ਹਸਪੀਟਲ ਤੋਂ ਡਾਕਟਰ ਸੰਦੀਪ ਮਹਾਜਨ ਜੀ, ਜਿਨ੍ਹਾਂ ਵੱਲੋਂ ਬਖੂਬੀ ਤੇ ਸੁਚੱਜੇ ਢੰਗ ਨਾਲ ਜਾਣਕਾਰੀ ਦਿੱਤੀ ਹੈ ਕਿ ਲੋਕ ਆਪਣੇ ਟੀਬੀ ਦੇ ਜਿਹੜੇ ਬਿਮਾਰੀਆਂ ਦੇ ਰੋਗ ਵੱਧਦੇ ਪਏ ਨੇ, ਉਹਨੂੰ ਆਪਣਾ ਹਟਾਉਣ ਦੇ ਲਈ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਵਧੀਆ ਖੁਰਾਕ ਲੈਣ, ਤਾਂ ਜੋ ਇਸ ਬਿਮਾਰੀ ਦਾ ਕੋਈ ਘੇਰਾ ਉਹਨਾਂ ਨੂੰ ਨਾ ਪਵੇ। ਤੇ ਸੋ ਸਾਡੀਆਂ ਇਹ ਵਿਚਾਰਾਂ ਗੱਲਬਾਤ ਹਰ ਸਮੇਂ ਨਵੀਂ ਤੋਂ ਨਵੀਂ ਹੁੰਦੀ ਹੈ ਤੇ ਅਗਾਂਹ ਵੀ ਅਸੀਂ ਤੁਹਾਡੇ ਕੋਲ ਨਵੀਂ ਮੁਲਾਕਾਤ ਲੈ ਕੇ ਆਵਾਂਗੇ। ਉਦੋਂ ਤੱਕ ਤੁਸੀਂ ਜੁੜੇ ਰਹੋ Fastway ਦੇ ਨਾਲ। ਸਹਿਯੋਗੀ ਵਿਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.